ਦੋਸਤੋ, ਇਸ ਸਮੇਂ ਦਾ ਬਹੁਤ ਹੀ ਭਿਆਨਕ ਹਾਦਸਾ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਈਏ, ਜਿੱਥੇ ਕਿ ਇੱਕ ਸਿਲੰਡਰਾਂ ਨਾਲ ਭਰਿਆ ਟਰੱਕ ਫਟ ਜਾਂਦਾ ਹੈ ਅਤੇ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ, ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਐਲਪੀਜੀ ਸਿਲੰਡਰਾਂ ਨਾਲ ਇੱਕ ਟਰੱਕ ਜੋ ਭਰਿਆ ਹੁੰਦਾ ਹੈ ਉਹ ਬਲਾਸਟ ਹੋ ਜਾਂਦਾ ਹੈ ਅਤੇ ਬਹੁਤ ਜ਼ਿਆਦਾ ਗਿਣਤੀ ਵਿੱਚ ਨੁਕਸਾਨ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ, ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ ਉਹ ਗਜ਼ੀਆਬਾਦ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਟਰੱਕ ਜੋ ਸੀ ਉਹ ਐਲਪੀਜੀ ਸਿਲੰਡਰ ਦੇ ਨਾਲ ਭਰਿਆ ਹੋਇਆ ਸੀ, ਜਿਸ ਦੇ ਦੌਰਾਨ ਇੱਕ ਸਿਲੰਡਰ ਲੀਕ ਹੁੰਦਾ ਹੈ ਅਤੇ ਨਾਲ ਹੀ ਉਹ ਬਲਾਸਟ ਹੋ ਜਾਂਦਾ ਹੈ ਤੇ ਉਸ ਦੇ ਬਲਾਸਟ ਹੋਣ ਦੇ ਨਾਲ ਜੋ ਉਸ ਦੇ ਨਾਲ ਪਏ ਸਿਲੰਡਰ ਹੁੰਦੇ ਹਨ ਉਹ ਵੀ ਅਚਾਨਕ ਹੀ ਜ਼ਿਆਦਾ ਫਟ ਜਾਂਦੇ ਹਨ। ਜੋ ਅੱਗ ਦੀਆਂ ਲਪਟਾਂ ਨੇ ਉਹ ਅਸਮਾਨ ਨੂੰ ਛੂਹ ਰਹੀਆਂ ਹੁੰਦੀਆਂ ਨੇ ਅਤੇ ਆਸੇ-ਪਾਸੇ ਦਾ ਵੀ ਬਹੁਤ ਨੁਕਸਾਨ ਹੋ ਜਾਂਦਾ ਹੈ। ਜਾਣਕਾਰੀ ਮੁਤਾਬਿਕ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਉੱਥੇ ਜੋ ਦੋ ਘਰ ਸੀ ਅਤੇ ਇੱਕ ਦੁਕਾਨ ਵੀ ਇਸ ਅੱਗ ਦੀ ਸ਼ਿਕਾਰ ਹੋ ਜਾਂਦੀ ਹੈ ਤੇ ਦੁਕਾਨ ਅਤੇ ਘਰ ਵੀ ਸੜ ਜਾਂਦੇ ਹਨ। ਦੱਸਿਆ ਗਿਆ ਹੈ ਕਿ ਜਦੋਂ ਹੀ ਇਹ ਬਲਾਸਟ ਹੁੰਦੀ ਹੈ ਤਾਂ ਆਸੇ-ਪਾਸੇ ਦੇ ਲੋਕਾਂ ਵਿੱਚ ਵੀ ਹੜਕੰਪ ਮਚ ਜਾਂਦਾ ਹੈ। ਜੋ ਅੱਗ ਦੀਆਂ ਲਪਟਾਂ ਹੁੰਦੀਆਂ ਹਨ ਉਹ ਅਸਮਾਨ ਨੂੰ ਛੂੰਹਦੀਆਂ ਜਾ ਰਹੀਆਂ ਹਨ ਅਤੇ ਜੋ ਸਿਲੰਡਰ ਹੁੰਦੇ ਹਨ ਉਹ ਫਟ ਕੇ ਉੱਡ ਜਾਂਦੇ ਹਨ। ਅਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਤੁਸੀਂ ਦੇਖੋ ਕਿ ਉਹ ਜੋ ਸਿਲੰਡਰ ਨੇ ਉਹ ਕਿੱਦਾਂ ਧਰਤੀ ਦੇ ਉੱਪਰ ਡਿੱਗ ਪੈਂਦੇ ਹਨ ਅਤੇ ਜਦੋਂ ਇਹ ਬਲਾਸਟ ਹੁੰਦਾ ਹੈ ਤਾਂ ਜੋ ਅੱਗ ਹੁੰਦੀ ਹੈ ਉਹ ਅਸਮਾਨ ਨੂੰ ਛੂਹ ਰਹੀ ਹੁੰਦੀ ਹੈ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਪਰ ਜਦੋਂ ਹੀ ਇਹ ਅੱਗ ਲੱਗਦੀ ਹੈ ਤਾਂ ਅੱਗ ਇੰਨੀ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਉਹ ਘਰ ਨੂੰ ਅਤੇ ਦੁਕਾਨ ਨੂੰ ਵੀ ਆਪਣੀ ਚਪੇਟ ਵਿੱਚ ਲੈ ਲੈਂਦੀ ਹੈ ਤੇ ਬਾਅਦ ਵਿੱਚ ਅੱਗ ਜੋ ਬੁਝਣ ਦਾ ਨਾਮ ਹੀ ਨਹੀਂ ਲੈਂਦੀ ਹੈ ਤੇ ਮੌਜੂਦਾ ਲੋਕਾਂ ਦੇ ਵੱਲੋਂ ਫਾਇਰਮੈਨ ਨੂੰ ਬੁਲਾਇਆ ਜਾਂਦਾ ਹੈ ਤੇ ਉਹਨਾਂ ਦੌਰਾਨ ਅੱਠ ਗੱਡੀਆਂ ਉੱਥੇ ਮੌਜੂਦ ਹੋ ਜਾਂਦੀਆਂ ਹਨ, ਜਿਨ੍ਹਾਂ ਦੁਆਰਾ ਇਸ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਦੋਂ ਤੱਕ ਸਭ ਕੁਝ ਤਬਾਹ ਹੋ ਚੁੱਕਿਆ ਹੁੰਦਾ ਹੈ ਜਦੋਂ ਤੱਕ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਹਨ। ਪਰ ਉਹਨਾਂ ਵੱਲੋਂ ਫਾਇਰਮੈਨਾਂ ਦੀਆਂ ਅੱਠ ਗੱਡੀਆਂ ਆਉਂਦੀਆਂ ਹਨ ਅਤੇ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰਦੇ ਹਨ ਤੇ ਬਾਅਦ ਵਿੱਚ ਅੱਗ ਤਾਂ ਬੁਝਾ ਦਿੱਤੀ ਜਾਂਦੀ ਹੈ, ਪਰ ਜੋ ਨੁਕਸਾਨ ਹੁੰਦਾ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ, ਜਿਸ ਦੇ ਦੌਰਾਨ ਉਹ ਸਾਰੀਆਂ ਚੀਜ਼ਾਂ ਤਬਾਹ ਹੋ ਜਾਂਦੀਆਂ ਹਨ ਤੇ ਜੋ ਅੱਗ ਦੀਆਂ ਲਪਟਾਂ ਨੇ ਉਹ ਅਸਮਾਨ ਨੂੰ ਛੂਹ ਰਹੀਆਂ ਹੁੰਦੀਆਂ ਹਨ। ਤੁਸੀਂ ਦੇਖੋ ਕਿ ਐਲਪੀਜੀ ਸਿਲੰਡਰਾਂ ਦੇ ਨਾਲ ਟਰੱਕ ਭਰਿਆ ਸੀ। ਹੁਣ ਤੁਸੀਂ ਦੇਖੋ ਕਿ ਇੱਕ ਸਿਲੰਡਰ ਦੇ ਨਾਲ ਤਾਂ ਬਹੁਤ ਜ਼ਿਆਦਾ ਘਰ ਨੁਕਸਾਨੇ ਜਾਂਦੇ ਹਨ, ਬਹੁਤ ਜ਼ਿਆਦਾ ਘਰਾਂ ਨੂੰ ਅੱਗ ਲੱਗ ਜਾਂਦੀ ਹੈ, ਪਰ ਤੁਸੀਂ ਦੇਖੋ ਕਿ ਉਹ ਤਾਂ ਟਰੱਕ ਸੀਗਾ ਸਿਲੰਡਰਾਂ ਦਾ, ਜਿਸ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਹੈ ਅਤੇ ਜੋ ਅੱਗ ਦੀਆਂ ਲਪਟਾਂ ਨੇ ਉਹ ਅਸਮਾਨ ਨੂੰ ਛੂਹ ਰਹੀਆਂ ਹੁੰਦੀਆਂ ਹਨ। ਪਰ ਮੌਕੇ ਤੇ ਹੀ ਬਾਅਦ ਵਿੱਚ ਫਾਇਰਮੈਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਫਾਇਰਮੈਨਾਂ ਨੂੰ ਬੁਲਾਉਣ ਦੇ ਦੌਰਾਨ ਹੀ ਇਹ ਜੋ ਘਟਨਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਜੋ ਜੋ ਵਿਚਾਰੇ ਫਾਇਰਮੈਨ ਆਏ ਹੁੰਦੇ ਹਨ ਉਹਨਾਂ ਦੀਆਂ ਅੱਠ ਗੱਡੀਆਂ ਭਰ ਕੇ ਆਉਂਦੀਆਂ ਹਨ, ਉਹਨਾਂ ਦੁਆਰਾ ਅੱਗ ਬੁਝਾਉਣ ਦੀ ਕੋਸ਼ਿਸ਼ ਤਾਂ ਕੀਤੀ ਜਾਂਦੀ ਹੈ, ਪਰ ਜੋ ਅੱਗ ਬੁਝਦੀ ਹੀ ਉਸ ਟਾਈਮ ਤੋਂ ਬਾਅਦ ਹੈ ਜਦੋਂ ਸਾਰਾ ਕੁਝ ਤਬਾਹ ਹੋ ਚੁੱਕਿਆ ਹੁੰਦਾ ਹੈ। ਤਸਵੀਰਾਂ ਇਸ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ।
ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਅੱਜ ਬਹੁਤ ਹੀ ਖਤਰਨਾਕ ਤੇ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਸਿਲੰਡਰਾਂ ਨਾਲ ਭਰਿਆ ਟਰੱਕ ਅਚਾਨਕ ਹੀ ਬਲਾਸਟ ਹੋ ਜਾਂਦਾ ਹੈ, ਅਚਾਨਕ ਹੀ ਫਟ ਜਾਂਦਾ ਹੈ ਤੇ ਬਾਅਦ ਵਿੱਚ ਜੋ ਨੁਕਸਾਨ ਹੁੰਦਾ ਹੈ ਉਹ ਤੁਹਾਡੇ ਨਾਲ ਅੱਗੇ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸਿਕਸ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਖਤਰਨਾਕ ਮਾਮਲਾ ਸਾਹਮਣੇ ਆ ਰਿਹਾ ਉਹ ਗਜ਼ੀਆਬਾਦ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਇੱਕ ਟਰੱਕ ਜੋ ਸੀ ਉਹ ਸਿਲੰਡਰਾਂ ਦੇ ਨਾਲ, ਐਲਪੀਜੀ ਸਿਲੰਡਰਾਂ ਦੇ ਨਾਲ ਭਰਿਆ ਹੋਇਆ ਸੀ, ਜਿਸ ਦੇ ਦੌਰਾਨ ਉਹਨਾਂ ਵਿੱਚੋਂ ਇੱਕ ਸਿਲੰਡਰ ਜੋ ਹੁੰਦਾ ਹੈ ਉਹ ਲੀਕ ਹੁੰਦਾ ਹੈ ਅਤੇ ਅਚਾਨਕ ਹੀ ਉਹ ਫਟ ਜਾਂਦਾ ਹੈ ਤੇ ਫਟਣ ਦੇ ਨਾਲ ਹੀ ਜਿਹੜੇ ਉਹਦੇ ਆਸ-ਪਾਸ ਸਿਲੰਡਰ ਪਏ ਹੁੰਦੇ ਹਨ ਉਹ ਵੀ ਫਟ ਜਾਂਦੇ ਹਨ ਅਤੇ ਅੱਗ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂਹਣ ਲੱਗ ਜਾਂਦੀਆਂ ਹਨ ਤੇ ਮੌਕੇ ਤੇ ਜੋ ਉੱਥੇ ਘਰ ਮੌਜੂਦ ਹੁੰਦੇ ਹਨ ਅਤੇ ਇੱਕ ਦੁਕਾਨ ਵੀ ਉਸ ਅੱਗ ਦੀ ਚਪੇਟ ਵਿੱਚ ਆ ਜਾਂਦੀ ਹੈ ਤੇ ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂੰਹਦੀਆਂ ਜਾ ਰਹੀਆਂ ਹੁੰਦੀਆਂ ਨੇ ਅਤੇ ਇੰਨਾ ਜ਼ਿਆਦਾ ਨੁਕਸਾਨ ਹੁੰਦਾ ਹੈ ਕਿ ਮੌਕੇ ਦੇ ਮੌਜੂਦਾ ਲੋਕਾਂ ਕੋਲੋਂ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਤਾਂ ਕੀਤੀ ਜਾਂਦੀ ਹੈ, ਪਰ ਜੋ ਅੱਗ ਬੁਝਣ ਦਾ ਨਾਮ ਹੀ ਨਹੀਂ ਲੈਂਦੀ ਹੈ, ਕਿਉਂਕਿ ਸਿਲੰਡਰ ਜੋ ਹੁੰਦੇ ਹਨ ਐਲਪੀਜੀ ਸਿਲੰਡਰਾਂ ਵਿੱਚ ਬਹੁਤ ਜ਼ਿਆਦਾ ਤੇਜ਼ ਗੈਸ ਹੁੰਦੀ ਹੈ, ਜਿਸ ਦੇ ਦੌਰਾਨ ਉਹ ਅੱਗ ਦੇ ਦੁਆਰਾ ਹੀ ਵਰਤੇ ਜਾਂਦੇ ਹਨ। ਪਰ ਤੁਸੀਂ ਦੇਖੋ ਕਿ ਐਲਪੀਜੀ ਸਿਲੰਡਰ ਜੋ ਸੀ ਉਹਨਾਂ ਦਾ ਟਰੱਕ ਭਰਿਆ ਹੋਇਆ ਸੀ, ਜਿਸ ਦੇ ਸਮੇਂ ਜਦੋਂ ਹੀ ਉਹ ਫਟਦੇ ਨੇ ਤਾਂ ਇੰਨੀ ਜ਼ਿਆਦਾ ਭਿਆਨਕ ਅੱਗ ਉੱਥੇ ਲੱਗਦੀ ਹੈ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਹੀ ਲਿਆ ਹੋਵੇਗਾ ਕਿ ਜੋ ਅੱਗ ਦੀਆਂ ਲਪਟਾਂ ਨੇ ਉਹ ਅਸਮਾਨ ਨੂੰ ਛੂਹ ਰਹੀਆਂ ਹੁੰਦੀਆਂ ਨੇ ਅਤੇ ਮੌਜੂਦਾ ਲੋਕਾਂ ਕੋਲੋਂ ਉਸ ਨੂੰ ਬੁਝਾਉਣ ਦੀ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਨਹੀਂ ਬੁਝਾਈ ਜਾਂਦੀ ਹੈ ਤੇ ਬਾਅਦ ਵਿੱਚ ਉਹਨਾਂ ਦੁਆਰਾ ਹੀ ਫਾਇਰਮੈਨਾਂ ਨੂੰ ਬੁਲਾਇਆ ਜਾਂਦਾ ਹੈ ਤੇ ਤੁਰੰਤ ਹੀ ਉੱਥੇ ਅੱਠ ਗੱਡੀਆਂ ਫਾਇਰਮੈਨਾਂ ਦੀਆਂ ਆਉਂਦੀਆਂ ਹਨ ਤੇ ਉਹਨਾਂ ਦੁਆਰਾ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅੱਗ ਜੋ ਹੁੰਦੀ ਹੈ ਉਹ ਨਹੀਂ ਬੁਝਦੀ ਹੈ ਤੇ ਜਦੋਂ ਹੀ ਅੱਠ ਗੱਡੀਆਂ ਦੁਆਰਾ ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬਾਅਦ ਵਿੱਚ ਉਹ ਅੱਗ ਉਦੋਂ ਬੁਝਦੀ ਹੈ ਜਦੋਂ ਸਾਰਾ ਕੁਝ ਤਬਾਹ ਹੋ ਗਿਆ ਹੁੰਦਾ ਹੈ। ਉਸ ਅੱਗ ਦੀ ਚਪੇਟ ਵਿੱਚ ਦੋ ਘਰ ਵੀ ਆ ਜਾਏ ਆ ਜਾਂਦੇ ਨੇ ਅਤੇ ਇੱਕ ਦੁਕਾਨ ਵੀ ਆ ਜਾਂਦੀ ਹੈ, ਜਿਸ ਦੇ ਦੁਆਰਾ ਇੰਨੀ ਕੁ ਭਿਆਨਕ ਅੱਗ ਲੱਗਦੀ ਹੈ ਕਿ ਜੋ ਅੱਗ ਦੀਆਂ ਲਪਟਾਂ ਨੇ ਉਹ ਅਸਮਾਨ ਨੂੰ ਛੂੰਹਦੀਆਂ ਜਾ ਰਹੀਆਂ ਨੇ ਅਤੇ ਜੋ ਟਰੱਕ ਹੈ ਉਹ ਵੀ ਬਹੁਤ ਜ਼ਿਆਦਾ ਨੁਕਸਾਨਿਆ ਜਾਂਦਾ ਹੈ, ਉਸ ਦਾ ਤਾਂ ਕੁਝ ਵੀ ਨਹੀਂ ਬਚਦਾ। ਇਹ ਜੋ ਘਟਨਾ ਵਾਪਰਦੀ ਹੈ, ਘਟਨਾ ਵਾਪਰਨ ਦੇ ਸਮੇਂ ਹੀ ਜਦੋਂ ਹੀ ਅੱਗ ਲੱਗ ਜਾਂਦੀ ਹੈ ਤਾਂ ਜਿਹੜੇ ਉਸ ਵਿੱਚ ਸਿਲੰਡਰ ਪਏ ਹੁੰਦੇ ਹਨ ਉਹ ਫਟ ਜਾਂਦੇ ਨੇ ਅਤੇ ਸਿਲੰਡਰ ਫਟ ਕੇ ਫਿਰ ਧਰਤੀ ਦੇ ਉੱਪਰ ਡਿੱਗਦੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਜੋ ਸਿਲੰਡਰ ਨੇ ਉਹ ਆਸੇ-ਪਾਸੇ ਧਰਤੀ ਤੇ ਖਿਲਰੇ ਪਏ ਨੇ ਅਤੇ ਬਾਅਦ ਵਿੱਚ ਜਦੋਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਫਾਇਰਮੈਨਾਂ ਦੇ ਦੁਆਰਾ ਉਸ ਨੂੰ ਬੁਝਾਉਣ ਦੀ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਬੁਝਾਉਂਦੇ ਸਮੇਂ ਹੀ ਉਹਨਾਂ ਨੇ ਜੋ ਅੱਗ ਦੀਆਂ ਲਪਟਾਂ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਬਾਅਦ ਵਿੱਚ ਉਹ ਨਹੀਂ ਬੁਝਦੀ ਹੈ ਤੇ ਉਹਨਾਂ ਦੁਆਰਾ ਉਸ ਨੂੰ ਬੁਝਾਉਣ ਦੀ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਉਦੋਂ ਹੀ ਬੁਝਦੀ ਹੈ ਜਦੋਂ ਸਾਰਾ ਕੁਝ ਤਬਾਹ ਗਿਆ ਹੁੰਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਅੱਗ ਦੀਆਂ ਲਪਟਾਂ ਨੇ ਉਹ ਅਸਮਾਨ ਤੱਕ ਛੂੰਹਦੀਆਂ ਜਾ ਰਹੀਆਂ ਨੇ, ਜਿਸ ਦੇ ਦੌਰਾਨ ਸਾਰਾ ਕੁਝ ਤਬਾਹ ਹੋ ਜਾਂਦਾ ਹੈ। ਇਹ ਜੋ ਖਤਰਨਾਕ ਮਾਮਲਾ ਹੈ, ਭਿਆਨਕ ਘਟਨਾ ਵਾਪਰੀ ਹੈ, ਉਹ ਗਜ਼ੀਆਬਾਦ ਤੋਂ ਸਾਹਮਣੇ ਆ ਰਹੀ ਹੈ। ਜਿਹੜੀਆਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਉਹ ਗਜ਼ੀਆਬਾਦ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਇੱਕ ਅਜਿਹਾ ਖਤਰਨਾਕ ਘਟਨਾ, ਅਜਿਹਾ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਕਿ ਇੱਕ ਸਿਲੰਡਰਾਂ ਨਾਲ ਭਰੇ ਟਰੱਕ ਨੂੰ ਅੱਗ ਲੱਗ ਜਾਂਦੀ ਹੈ ਤੇ ਇੰਨੀ ਭਿਆਨਕ ਅੱਗ ਲੱਗਦੀ ਹੈ ਕਿ ਸਾਰਾ ਕੁਝ ਤਬਾਹ ਹੋ ਜਾਂਦਾ ਹੈ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ।